ਇਹਨੂੰ ਰੁਕ ਲਓ, ਆਪ ਹੀ ਪਾਓ।
ਇੱਕ ਸਰ ਫੋਟੋ। ਠੀਕ ਹੈ ਸਰ।
ਸਰ, ਪਿਛਲੇ ਦਿਨੀਂ ਅਵਤਾਰ ਲਾਲ ਭੁੱਟੋ ਜੀ ਨੇ ਇੰਟਰਨੈਸ਼ਨਲ ਥਾਈਲੈਂਡ ਵਿੱਚ ਜਿੱਤ ਹਾਸਲ ਕੀਤੀ ਆ। ਅੱਜ ਆਪਣੇ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਸ਼੍ਰੀ ਅਵਤਾਰ ਲਾਲ ਭੁੱਟੋ ਜੀ, ਪਿੰਡ ਹਰਦੋ ਖਾਨਪੁਰ ਹੈ, ਥਾਣਾ ਮਾਡਲ ਟਾਊਨ ਹੁਸ਼ਿਆਰਪੁਰ 'ਚ ਪੈਂਦਾ। ਇਹ ਗਲੈਕਸੀ ਵਰਲਡ ਚੈਂਪੀਅਨਸ਼ਿਪ ਹੋਈ ਸੀ ਬਾਡੀ ਬਿਲਡਿੰਗ ਨਾਲ ਰਿਲੇਟਡ, ਬੈਂਕਾਕ ਦੇ ਵਿੱਚ, ਮਈ 10 ਤੋਂ 13 ਦੇ ਵਿੱਚ ਹੋਈ ਆ। ਉਹਦੇ ਵਿੱਚ ਕਾਫੀ ਦੇਸ਼ਾਂ ਨੇ ਪਾਰਟੀਸਪੇਟ ਕੀਤਾ ਸੀਗਾ ਤੇ ਉਹਦੇ ਚੋਂ ਨਿੱਤਰ ਕੇ ਇਹ ਸਾਡਾ ਵੀਰ 53 ਸਾਲ ਦੀ ਏਜ ਦੇ ਵਿੱਚ ਮਿਸਾਲ ਪੈਦਾ ਕਰਦੇ ਹੋਏ ਇਹਨਾਂ ਨੇ ਬਾਡੀ ਬਿਲਡਿੰਗ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਏ ਆ। ਇਹ ਵਰਲਡ ਚੈਂਪੀਅਨਸ਼ਿਪ ਹੀ ਸੀ ਇਹ ਜੀ। ਉਹਦੇ ਲਈ ਅਵਤਾਰ ਲਾਲ ਭੁੱਟੋ ਜੀ ਨੂੰ, ਇਹਨਾਂ ਦੇ ਪੂਰੀ ਫੈਮਿਲੀ ਨੂੰ, ਪੂਰੇ ਰਿਸ਼ਤੇਦਾਰਾਂ ਨੂੰ, ਸਮਾਜ ਨੂੰ, ਪੂਰੀ ਸਾਡੀ ਸਟੇਟ ਜਿਹੜੀ ਆ ਉਹਦਾ ਨਾਮ ਰੌਸ਼ਨ ਹੋਇਆ ਪੰਜਾਬ ਦਾ, ਤੇ ਉਹਦੇ ਲਈ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਇਸ ਲਈ ਮੈਂ ਅੱਜ ਇਹਨਾਂ ਨੂੰ ਬੁਲਾਇਆ ਸੀਗਾ ਇੱਥੇ, ਇਹ ਇਹਨਾਂ ਨੂੰ ਇਹਨਾਂ ਦਾ ਮਾਣ ਸਤਿਕਾਰ ਕਰਨਾ ਸੀਗਾ। ਉਹਦੇ ਨਾਲ ਇਹ ਆ ਵੀ ਇਹਨਾਂ ਦੀ ਹੋਰ ਹੌਸਲਾ ਅਫਜ਼ਾਈ ਹੋਏਗੀ ਤੇ ਨਾਲ ਜਿਹੜੇ ਬਾਕੀ ਸਾਡੀ ਜਿਹੜੀ ਆ ਯੰਗ ਪੀੜ੍ਹੀ ਆ, ਉਹਨਾਂ ਨੂੰ ਵੀ ਇੱਕ ਇਹ ਜਿਹੜਾ ਉਤਸ਼ਾਹ ਮਿਲੇਗਾ ਵੀ ਜੇ 53 ਸਾਲ ਦੀ ਏਜ ਦੇ ਵਿੱਚ ਇੱਕ ਬੰਦਾ ਬੋਡੀ ਨੂੰ ਇੰਨਾ ਵਧੀਆ ਫਿੱਟ ਰੱਖ ਸਕਦਾ ਔਰ ਵਰਲਡ ਚੈਂਪੀਅਨਸ਼ਿਪ ਜਿੱਤ ਸਕਦਾ ਹੈ, ਗੋਲਡ ਮੈਡਲ ਲੈ ਸਕਦਾ, ਤੇ ਫਿਰ ਉਹ ਜਿਹੜੇ ਯੰਗ ਮੁੰਡੇ ਨੇ ਉਹਨਾਂ ਨੂੰ ਵੀ ਇਨਕਰੇਜਮੈਂਟ ਹੋਏਗੀ ਵੀ ਉਹ ਵੀ ਜਿਹੜਾ ਉਹ ਇਸ ਪਾਸੇ ਨੂੰ ਲੱਗਣ, ਨਸ਼ਿਆਂ ਨੂੰ ਛੱਡ ਕੇ ਉਹ ਹੋਰ ਕਿਸੇ ਤਰੀਕੇ ਦੀਆਂ ਜਿਹੜੀਆਂ ਬੁਰਾਈਆਂ ਉਹਨਾਂ ਤੋਂ ਦੂਰ ਰਹਿੰਦੇ ਹੋਏ ਜਿਹੜੇ ਆ ਉਹ ਆਪਣੀ ਸਿਹਤ ਵੱਲ ਧਿਆਨ ਰੱਖਣ, ਆਪਣੀ ਪੜ੍ਹਾਈ ਵੱਲ ਧਿਆਨ ਰੱਖਣ ਤੇ ਇੱਦਾਂ ਹੀ ਜਿਹੜਾ ਜਿੱਦਾਂ ਅਵਤਾਰ ਲਾਲ ਭੁੱਟੋ ਜੀ ਨੇ ਜਿਹੜਾ ਨਾਮ ਰੌਸ਼ਨ ਕੀਤਾ ਆ, ਉਹ ਵੀ ਇਸੇ ਤਰੀਕੇ ਨਾਲ ਸਫਲ ਹੋ ਕੇ ਤੇ ਸਾਡੇ ਸਮਾਜ ਦਾ, ਸਾਡੇ ਸਟੇਟ ਦਾ ਨਾਮ ਉੱਚਾ ਕਰ ਸਕਣ। Thank you ਜੀ।